ਹਾਂਜੀ, ਸ਼ਾਮ ਦੇ ਬਾਬਿਓ 7:30 ਵਜੇ ਆ ਤੇ ਮਾਹੌਲ ਦੇਖੋ ਕੈਨੇਡਾ ਦਾ ਯਾਰ। ਜਮਾਂ ਚਾਰੇ ਪਾਸੇ ਐਨ ਕਰਫਿਊ ਵਾਲਾ ਮਾਹੌਲ ਬਣਿਆ ਪਿਆ। ਤੇ ਜੇ ਗੱਲ ਕਰੀਏ ਮੌਸਮ ਦੀ, ਤੇ ਮੌਸਮ ਬਾਬੇ ਉੱਥੇ ਪੂਰਾ ਠੰਡਾ। ਆਹ ਆਪਣੇ ਵੀ ਜੈਕਟ ਚਾੜ੍ਹੀ ਆ ਤੇ ਠੰਡ ਹੋਈ ਪਈ ਆ। ਜਿਵੇਂ ਹੁਣ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਜ਼ਿਆਦਾ ਗਰਮੀ ਆ, ਪਰ ਇੱਥੇ ਪੂਰੀ ਠੰਡ ਆ, ਕਿਉਂਕਿ 3-4 ਦਿਨ ਲਗਾਤਾਰ ਬਾਰਿਸ਼ ਹੋਈ ਆ, ਪੂਰੀ ਠੰਡ ਹੋਈ ਪਈ ਆ। ਵੈਸੇ ਮੌਸਮ ਤੁਹਾਨੂੰ ਦੱਸ ਦਈਏ ਗਰਮੀ ਦਾ, ਤੇ ਉਹ ਹੈਗੀ ਠੰਡ ਆ ਪੂਰੀ। ਤੇ ਜੇ ਗੱਲ ਕਰੀਏ ਸਾਫ ਸਫਾਈ ਦੀ ਯਾਰ, ਸਾਫ ਸਫਾਈ ਵਾਲੇ ਤਾਂ ਮਤਲਬ ਲੋੜ ਹੀ ਨਹੀਂ ਹਨਾ ਕਹਿਣ ਦੀ ਯਾਰ, ਇੱਥੇ ਚਿੱਬ ਕੱਢੇ ਪਏ ਆ। ਆਹ ਦੇਖ ਲਓ, ਆਹ ਗੱਲਾਂ ਕਰਕੇ ਲੋਕ ਇੱਧਰ ਨੂੰ ਭੱਜੇ ਆਉਂਦੇ ਆ। ਗੱਡੀਆਂ ਆਏਂ ਆ ਜਿਵੇਂ ਨਾ ਸਾਰੀਆਂ ਹੀ ਨਵੀਆਂ ਹੁੰਦੀਆਂ ਯਾਰ, ਐਂ ਚਮਕਦੀਆਂ ਪੂਰੀਆਂ ਤੇ ਕਿਸੇ ਉੱਤੇ ਕੋਈ ਧੂੜ ਨਹੀਂ, ਮਿੱਟੀ ਨਹੀਂ। ਆ ਗੱਡੀ 13-14 ਮਾਡਲ ਹੋਊਗੀ ਤੇ ਐਂ ਚਮਕੀ ਜਾਂਦੀ ਜਮਾਂ। ਪਤਾ ਨਹੀਂ ਇਹੋ ਜਿਹੇ ਮੁਲਕਾਂ ਵਰਗਾ ਆਪਣਾ ਮੁਲਕ ਕਦੋਂ ਬਣੂਗਾ ਯਾਰ। ਦੇਖ ਲਓ ਵੀ ਕਿਸੇ ਪਾਸੇ ਦਿਸਦਾ ਕੁਝ ਡਿੱਗਿਆ, ਕੋਈ ਲਿਫਾਫਾ ਜਾਂ ਕੋਈ ਹੋਰ ਚੀਜ਼, ਬੋਤਲ ਪਾਣੀ ਦੀ ਜਾਂ ਖਾਲੀ ਕੁਛ। ਪਾਰਕ 'ਚ ਬਈ ਪੂਰੀਆਂ ਰੌਣਕਾਂ ਲੱਗੀਆਂ। ਆਹ ਦਿਨ ਕੈਨੇਡਾ ਦੇ ਘੁੰਮਣ ਵਾਲੇ ਹੁੰਦੇ ਆ। ਬਹੁਤ ਵਧੀਆ ਮੌਸਮ ਆ ਹੁਣ ਜਿਹੜਾ ਅੱਗੇ ਆਉਣਾ, ਜਿਹੜਾ ਚੱਲੀ ਜਾਂਦਾ। ਬਹੁਤ ਸੋਹਣਾ ਮੌਸਮ ਆ।